ਉਹਨਾਂ ਦੀ ਮਰਜ਼ੀ ਆ ਕਿ ਉਹਨਾਂ ਕਿਸ ਤਰ੍ਹਾਂ ਸਾਨੂੰ ਲੰਘਣ ਦੇਣਾ, ਪਰ ਦਿੱਲੀ ਕੂਚ ਦਾ ਐਲਾਨ ਆ ਤੇ ਐਲਾਨ ਆ।
ਪੱਖੇ ਨੂੰ ਘੁਮਾ ਕੇ ਪੁਲੀ ਦੇ ਨਾਲ ਤੇ ਫਿਰ ਹਵਾ ਚਲਾ ਕੇ ਉਹਨੂੰ ਉਡਾਉਣ ਦੀ ਕੋਸ਼ਿਸ਼ ਕੀਤੀ ਜਾਊਗੀ। ਸੋ ਇਸ ਤਰੀਕੇ ਦੇ ਨਾਲ ਇੱਕ ਪ੍ਰਬੰਧ ਇਹ
ਤੁਰੇ ਜਾਣਾ, ਮਸ਼ੀਨਾਂ ਵੀ ਆਉਂਦੀਆਂ ਆ, ਸਭ ਕੁਝ ਤੋੜ ਭੰਨ ਕੇ ਅੱਜ ਬੈਰੀਕੇਡ ਤੋੜਾਂਗੇ। ਅੱਜ ਕੋਈ ਜੇ ਕੋਈ ਗੌਰਮੈਂਟ ਨੇ ਕੋਈ ਰਾਏ ਨਾ ਦਿੱਤੀ, ਕੋਈ ਨਾ ਅੱਜ ਕੋਈ ਸਾਡੀ ਮੀਟਿੰਗ ਦਾ ਕੋਈ ਹਿੱਸਾ ਲਿਆ, ਫਿਰ ਅਸੀਂ ਅੱਜ ਜਾਵਾਂਗੇ।
ਅਸੀਂ ਪਹਿਲਾਂ ਵਾਹਿਗੁਰੂ ਦਾ ਜਾਪ ਕਰਦੇ ਉੱਥੇ ਜਾਵਾਂਗੇ। ਜੇ ਉਹ ਕੋਈ ਵਧੀਕੀ ਕਰਨਗੇ ਤੇ ਅਸੀਂ ਸਹਿਜ ਨਾਲ ਉਹਨੂੰ ਝੱਲਾਂਗੇ। ਵੀ ਜੇ ਸਾਡੀਆਂ ਜੇਸੀਬੀ 'ਚ ਫੋਕ ਲਾਈਨਾਂ ਦਾ ਤਕਲੀਫ ਆ, ਇੱਧਰ ਕੈਮਰਾ ਘੁਮਾ ਕੇ ਵੇਖੋ, ਉਹ ਦੇਖੋ ਕਿਸ ਤਰ੍ਹਾਂ ਖੜੀ ਕਰਕੇ ਇੱਕ ਚੈਲੰਜ ਦੇ ਰਹੇ ਆ।
ਬਿਲਕੁਲ ਅਸੀਂ ਦੇਖਿਆ।
ਉਹ ਦੇਖੋ ਕੀ ਕਰ ਰਿਹਾ। ਦਿੱਲੀ ਇਹਨਾਂ ਦੇ ਬਾਪ ਦੀ ਨੀ ਗੀ, ਦਿੱਲੀ ਸਾਡੀ ਆ, ਠੀਕ ਆ। ਇਹ ਸਾਡੀਆਂ ਵੋਟਾਂ ਦੇ ਨਾਲ ਉੱਤੇ ਬਹਿ ਕੇ ਬਾਕੀ ਅਸੀਂ ਮੰਗ ਨਹੀਂ ਕੁਛ ਰਹੇ, ਇਹਨਾਂ ਵਾਅਦੇ ਕੀਤੇ।
ਟਰੈਕਟਰ ਦੇ ਨਾਲ ਪਿੱਛੋਂ ਹੈ ਜਿਹੜਾ ਸ਼ਾਫਟ ਦੇ ਨਾਲ ਇਹ ਪੱਖਾ ਘੁਮਾਇਆ ਜਾਏਗਾ। ਸੋ ਜਿੰਨਾ ਕੁ ਵੀ ਕੋਸ਼ਿਸ਼ ਹੁੰਦੀ ਹੈ, ਹਰ ਇੱਕ ਦੇ ਵੱਲੋਂ ਆਪਣੀ ਆਪਣੀ ਕੋਸ਼ਿਸ਼, ਆਪਣਾ ਆਪਣਾ ਜ਼ੋਰ ਹੈ ਜਿਹੜਾ ਲਗਾਇਆ ਜਾਂਦਾ। ਸੋ ਧੂਏ ਨੂੰ ਉਡਾਉਣ ਦੇ ਲਈ ਇਸ ਤਰੀਕੇ ਦੇ ਨਾਲ ਟਰੈਕਟਰ ਦੀ ਵਰਤੋਂ ਕਰਕੇ, ਸ਼ਾਫਟ ਦੀ ਵਰਤੋਂ ਕਰਕੇ ਪੱਖੇ ਨੂੰ ਘੁਮਾ ਕੇ ਪੁਲੀ ਦੇ ਨਾਲ ਤੇ ਫਿਰ ਹਵਾ ਚਲਾ ਕੇ ਉਹਨੂੰ ਉਡਾਉਣ ਦੀ ਕੋਸ਼ਿਸ਼ ਕੀਤੀ ਜਾਊਗੀ। ਸੋ ਇਸ ਤਰੀਕੇ ਦੇ ਨਾਲ ਇੱਕ ਪ੍ਰਬੰਧ ਇਹ ਵੀ ਨੇ। ਅੱਗੇ ਵੀ ਤੁਹਾਨੂੰ ਹੋਰ ਚੀਜ਼ਾਂ ਦਿਖਾ ਦਿੰਦੇ ਆ ਤੇ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਆਪਣੇ ਹਿਸਾਬ ਦੇ ਨਾਲ ਹਰ ਕੋਈ ਜਿਹੜੀ ਢਾਲ ਹੈ ਉਹ ਬਣਾਉਂਦਾ। ਤੇ ਇੱਧਰ ਦਿਖਾ ਸਕਦੇ ਆ ਕਿ ਇੱਧਰ ਜਿਹੜੇ ਵਲੰਟੀਅਰ ਵੀ ਕਹਿ ਲਓ, ਚਾਹੇ ਜਿਹੜੇ ਹੋਰ ਅੰਦੋਲਨਕਾਰੀ ਕਿਸਾਨ ਨੇ, ਤਮਾਮ ਸਾਰਿਆਂ ਦਾ ਇੱਥੇ ਜਮਾਵੜਾ ਬਣਿਆ ਹੋਇਆ। ਇਹਨਾਂ ਨਾਲ ਗੱਲਬਾਤ ਇੱਕ ਇੱਕ ਕਰਕੇ ਕਰਦੇ ਆ। ਬਾਈ, ਤਿਆਰੀ ਪੂਰੀ ਆ ਫਿਰ?
ਹਾਂਜੀ ਜੀ, ਬਿਲਕੁਲ ਤਿਆਰੀ ਹੈ ਜੀ।
ਪਤਾ ਲੱਗ ਰਿਹਾ ਸੀ ਕਹਿੰਦੇ ਮੀਟਿੰਗ ਵੀ ਆ ਗਈ ਹੈ ਸ਼ਾਇਦ।
ਹਾਂਜੀ, ਉਹ ਮਤਲਬ ਬੁਲਾਇਆ ਗਿਆ ਸੀਗਾ ਤੇ ਮਤਲਬ ਅਜੇ ਕੋਈ ਕਾਲ ਨਹੀਂ ਗਈ, ਜੋ ਵੀ ਅਲੌਸਮੈਂਟ ਹੋਵੇਗੀ ਉਹਦੇ ਅਕੋਰਡਿੰਗ ਆਪਾਂ ਚੱਲਾਂਗੇ ਅੱਗੇ।
11 ਵਜੇ ਦਾ ਹੈ, ਪਹਿਲਾਂ ਦੀ ਤਰ੍ਹਾਂ ਜਾਂ ਲੇਟ ਹੋ ਸਕਦਾ?
ਬਿਲਕੁਲ ਜੀ, ਬਿਲਕੁਲ ਜੀ, ਤਿਆਰੀਆਂ ਨੇ ਪੂਰੀਆਂ, ਦੇਖ ਸਕਦੇ ਹੋ ਤੁਸੀਂ। ਹਾਂਜੀ, ਬਿਲਕੁਲ ਤਿਆਰੀਆਂ ਨੇ, ਸ਼ਾਂਤਮਈ ਪੀਸ।
ਹਾਂਜੀ ਬਾਬਾ ਜੀ।
ਅਸੀਂ ਸ਼ਾਂਤਮਈ ਜਾਣਾ ਚਾਹੁੰਦੇ ਆ। ਸਰਕਾਰ ਨੂੰ ਅਪੀਲ ਆ ਵੀ ਸਾਡਾ ਰਾਈਟ ਆ, ਤੇ ਬਾਕੀ ਅਸੀਂ ਜਿਹੜੇ ਸਾਡੇ ਆਗੂ ਆ ਉਹਨਾਂ ਦੀ ਕਾਲ ਦਾ ਇੰਤਜ਼ਾਰ ਕਰ ਰਹੇ ਆ। ਅਸੀਂ ਪਹਿਲਾਂ ਵਾਹਿਗੁਰੂ ਦਾ ਜਾਪ ਕਰਦੇ ਉੱਥੇ ਜਾਵਾਂਗੇ। ਜੇ ਉਹ ਕੋਈ ਵਧੀਕੀ ਕਰਨਗੇ ਤੇ ਅਸੀਂ ਸਹਿਜ ਨਾਲ ਉਹਨੂੰ ਝੱਲਾਂਗੇ। ਮਤਲਬ ਉਹਨਾਂ ਨਾਲ ਕੋਈ ਸਾਡਾ ਕੋਈ ਨਿੱਜੀ ਚਾਹੇ ਕੋਈ ਸਾਡੀ ਝਗੜਾ ਨਹੀਂ ਹੈਗਾ। ਅਸੀਂ ਉਹਨਾਂ ਨਾਲ ਪਿਆਰ ਨਾਲ ਪੇਸ਼ ਆਵਾਂਗੇ। ਜਿਹੜੀ ਉਹ ਸਾਡੇ ਹੀ ਭਰਾ ਲਾਏ ਆ, ਉਹਨਾਂ ਦਾ ਡਿਊਟੀ ਆ, ਪਰ ਅਸੀਂ ਕੋਸ਼ਿਸ਼ ਕਰਾਂਗੇ ਵੀ ਪਿਆਰ ਨਾਲ ਹੀ ਇਹ ਜਿਹੜਾ ਮਸਲਾ ਹੱਲ ਹੋ ਜੇ। ਤੇ ਸਾਡੇ ਆਗੂ ਬਾਰ-ਬਾਰ ਕਹਿ ਰਹੇ ਵੀ ਹਜੇ ਵੀ ਟਾਈਮ ਹੈਗਾ, ਪਰ 11 ਵਜੇ ਦੀ ਕਾਲ ਆ। 11 ਵਜੇ ਆਗੂਆਂ ਦੀ ਸਾਡੇ ਕੋਈ ਪ੍ਰਸ਼ਾਸਨ ਨਾਲ ਮੀਟਿੰਗ ਚੱਲ,
ਮੀਟਿੰਗ ਵੀ ਕਹਿ ਰਹੇ ਨੇ ਹਾਂ ਕਿ ਸਰਕਾਰ ਨੇ ਬੁਲਾਈ।
ਨਹੀਂ, ਪ੍ਰਸ਼ਾਸਨ ਨਾਲ ਮੀਟਿੰਗ ਚੱਲ ਰਹੀ।
ਪਟਿਆਲਾ ਜ਼ਿਲ੍ਹਾ ਪ੍ਰਸ਼ਾਸਨ
ਜੀ ਨੇ, ਅੰਮ੍ਰਿਤਸਰ ਐਸਐਸਪੀ ਆਏ ਆ।
ਹਾਂ, ਠੀਕ ਹੈ, ਜਾਣੀ ਪੰਜਾਬ ਪੁਲਿਸ ਪ੍ਰਸ਼ਾਸਨ ਲਾ ਲਓ।
ਜੀ, ਉਹਨਾਂ ਵੱਲੋਂ ਉਹਨਾਂ ਆਗੂਆਂ ਨਾਲ ਗੱਲਬਾਤ ਹੋ ਰਹੀ ਆ। 10:30 ਦਾ ਸਮਾਂ ਲਗਭਗ ਮੇਰੇ ਖਿਆਲ ਹੋ ਗਿਆ, 11 ਵਜੇ।
ਤੁਹਾਨੂੰ ਲੱਗਦਾ ਕਿਉਂਕਿ ਕੱਲ ਨਾ ਹਰਿਆਣਾ ਦੇ ਡੀਜੀਪੀ ਨੇ ਪੰਜਾਬ ਦੇ ਡੀਜੀਪੀ ਨੂੰ ਚਿੱਠੀ ਲਿਖੀ ਸੀਗੀ, ਉਹਦੇ 'ਚ ਕਾਫੀ ਕੁਝ ਕਿਹਾ ਸੀ। ਇੱਕ ਤਾਂ ਡੀਜੀਪੀ ਨੇ ਕਿਹਾ ਇੱਧਰਲੇ ਡੀਜੀਪੀ ਨੂੰ ਵੀ ਜਿਹੜੇ ਕਿਸਾਨ ਜੇਸੀਬੀ ਤੇ ਪੋਕਲੇਨ ਲੈ ਕੇ ਆਏ ਨੇ ਕਿ ਉਹਨਾਂ ਨੂੰ ਕਬਜ਼ੇ 'ਚ ਕਰੋ, ਤੇ ਦੂਸਰਾ ਉਹਨਾਂ ਨੇ ਪੱਤਰਕਾਰਾਂ ਸਾਡੇ ਵਰਗਿਆਂ ਵਾਸਤੇ ਵੀ ਕਿਹਾ ਕਿ 1 ਕਿਲੋਮੀਟਰ ਪਿੱਛੇ ਰਹਿ ਕੇ ਕਵਰੇਜ ਕਰੋ। ਇਸ ਤਰੀਕੇ ਦੀ ਹਦਾਇਤਾਂ ਕੱਲ ਇੱਕ ਚਿੱਠੀ ਆਈ ਸੀ। ਤੁਹਾਨੂੰ ਲੱਗਦਾ ਕਿ ਉਹ ਤੋਂ ਬਾਅਦ ਫਿਰ ਹੋ ਸਕਦਾ ਕੋਈ ਨਾ ਕੋਈ ਇਸ ਤਰੀਕੇ ਦੇ ਨਾਲ ਗੱਲਬਾਤ ਕਰਨ ਦੇ ਲਈ ਪੰਜਾਬ ਪੁਲਿਸ ਪਹੁੰਚੀ ਹੈ ਜਿਹੜੀ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ ਵੀ ਜੇ ਸਾਡੀਆਂ ਜੇਸੀਬੀ 'ਚ ਫੋਕ ਲਾਈਨਾਂ ਨਾਲ ਤਕਲੀਫ ਆ, ਇੱਧਰ ਕੈਮਰਾ ਘੁਮਾ ਕੇ ਵੇਖੋ, ਉਹ ਦੇਖੋ ਕਿਸ ਤਰ੍ਹਾਂ ਖੜੀ ਕਰਕੇ ਇੱਕ ਚੈਲੰਜ ਦੇ ਰਹੇ ਆ।
ਹਾਂ ਬਿਲਕੁਲ, ਅਸੀਂ ਦੇਖਿਆ ਤਸਵੀਰਾਂ
ਉਹ ਦੇਖੋ ਕੀ ਕਰ ਰਿਹਾ। ਦੂਸਰੀ ਗੱਲ ਵੀ ਇਹ ਸਾਡੇ ਪੰਜਾਬ ਦੇ ਵਿੱਚ ਬੈਰੀਕੇਟਿੰਗ ਹੋਈ ਆ, ਅਗਰ ਹਰਿਆਣੇ ਦੇ ਵਿੱਚ ਹੋਈ ਹੁੰਦੀ ਅਸੀਂ ਫਿਰ ਤੋੜ ਕੇ ਦਿਖਾਉਂਦੇ। ਸਾਡਾ ਛੋਟਾ ਭਰਾ ਹਰਿਆਣਾ, ਉਹ ਸਾਨੂੰ ਵੱਡਾ ਭਾਈ ਮੰਨਦਾ, ਉਹਨੂੰ ਉਹਨਾਂ ਦੇ ਘਰਾਂ ਦੇ ਵਿੱਚ ਜੇ ਕਿਸੇ ਦਾ ਬੱਚਾ ਬਾਹਰ ਆਇਆ ਜਾਂ ਜਾ ਰਿਹਾ, ਉਹਨਾਂ ਦੇ ਪਾਸਪੋਰਟਾਂ ਤੱਕ ਰੈੱਡ ਐਂਟਰੀਆਂ, ਉਹਨਾਂ ਨੂੰ ਕਈ ਤਰ੍ਹਾਂ ਦੀਆਂ ਮਤਲਬ ਧਮਕੀਆਂ ਦਿੱਤੀਆਂ ਜਾ ਰਹੀਆਂ ਉਹ ਹਰਿਆਣਾ ਸਰਕਾਰ ਵੱਲੋਂ। ਉਹ ਸਾਡੇ ਨਾਲ ਮੋਢੇ ਨਾਲ ਮੋਢਾ ਖੜਾ ਲਾ ਕੇ ਖੜਾ ਹੈਗਾ। ਉਹ ਕਹਿੰਦਾ ਵੀ ਤੁਸੀਂ ਇੱਕ ਵਾਰ ਬਸ ਆਹ ਟੱਪਣ ਦੀ ਗੱਲ, ਅੱਗੇ ਦੇਖੋ ਕੀ ਹੁੰਦਾ। ਅਸੀਂ ਬਾਕੀ ਸਾਡੀ ਬਾਰ-ਬਾਰ ਇਹ ਅਪੀਲ ਆ ਵੀ ਅਸੀਂ ਸ਼ਾਂਤਮਈ ਸੰਘਰਸ਼ ਲੜਿਆ ਆ ਪਹਿਲਾਂ ਵੀ, ਹੁਣ ਵੀ ਸ਼ਾਂਤਮਈ ਲੜਾਂਗੇ। ਦਿੱਲੀ ਇਹਨਾਂ ਦੇ ਬਾਪ ਦੀ ਨੀ ਗੀ, ਦਿੱਲੀ ਸਾਡੀ ਆ, ਠੀਕ ਆ। ਇਹ ਸਾਡੀਆਂ ਵੋਟਾਂ ਦੇ ਨਾਲ ਉੱਤੇ ਬਹਿ ਕੇ ਬਾਕੀ ਅਸੀਂ ਮੰਗ ਨਹੀਂ ਕੁਛ ਰਹੇ, ਇਹਨਾਂ ਵਾਅਦੇ ਕੀਤੇ ਆ। ਮੋਦੀ ਸਾਹਿਬ ਜਿੱਦਣ ਆਏ ਸੀ ਕਹਿੰਦੇ 15-15 ਲੱਖ ਖਾਤੇ 'ਚ ਸਾਰਾ ਕਾਲਾ ਧਨ ਪੰਜਾਬ ਮਤਲਬ ਭਾਰਤ 'ਚ ਲੈ ਕੇ ਆਵਾਂਗੇ। ਕਿੱਥੇ ਆਇਆ? ਤੁਹਾਡੇ ਖਾਤੇ 'ਚ 15 ਲੱਖ ਆਇਆ?
ਜਾਣੀ ਤੁਸੀਂ ਅੱਜ ਸ਼ਾਂਤਮਈ ਅੱਗੇ ਵਧਣ ਦੀ ਕੋਸ਼ਿਸ਼ ਕਰੋਗੇ, ਅੱਗੇ ਉਹਨਾਂ ਦੀ ਮਰਜ਼ੀ ਹੈ।
ਹਾਂਜੀ, ਉਹਨਾਂ ਦੀ ਮਰਜ਼ੀ ਹੈ ਕਿ ਉਹਨਾਂ ਕਿਸ ਤਰ੍ਹਾਂ ਸਾਨੂੰ ਲੰਘਣ ਦੇਣਾ, ਪਰ ਦਿੱਲੀ ਕੂਚ ਦਾ ਐਲਾਨ ਆ ਤੇ ਐਲਾਨ ਆ, ਪੂਰੀ ਤਿਆਰੀ ਆ ਕਿਸੇ ਕਿਸਮ ਦੀ। ਚਲੋ ਉਹਨਾਂ ਨੇ ਜਿਹੜੇ ਉਹ ਬੈਰੀਕੇਡ ਲਾਏ ਆ ਉਹ ਹੱਥ ਨਾਲ ਤੇ ਟੁੱਟਣੇ ਨਹੀਂ, ਉਹ ਥੋੜਾ ਬਹੁਤਾ ਮਸ਼ੀਨਰੀ ਦਾ ਵੀ ਜੋਗਾ, ਠੀਕ ਆ, ਉਹਦੇ ਨਾਲ ਵੀ ਗੱਲਬਾਤ ਹੋਊਗੀ।
ਆਗੂਆਂ ਦੀ ਜਾਣੀ ਕਾਲ ਦੀ ਵੇਟ ਕਰੋਗੇ।
ਹਾਂਜੀ, ਜੋ ਆਗੂ ਕਹਿਣਗੇ ਹੋਊਗਾ ਉਹ। ਠੀਕ।
ਸੋ ਜੋ ਆਗੂ ਕਹਿਣਗੇ, ਕਿਉਂਕਿ ਆਪਣੇ ਆਪਣੇ ਤਰਕ ਨੇ, ਆਪਣੇ ਆਪਣੇ ਵਿਚਾਰ ਨੇ ਕਿਸਾਨਾਂ ਦੇ। ਮੀਟਿੰਗ ਇੱਕ ਚੱਲ ਰਹੀ ਆ ਪ੍ਰਸ਼ਾਸਨ ਦੇ ਨਾਲ, ਉਹਨਾਂ ਦਾ ਕਹਿਣਾ ਕਿ ਹਜੇ ਅਸੀਂ ਉਸ ਦੀ ਉਡੀਕ ਕਰ ਰਹੇ ਹਾਂ ਕਿ ਜਿਹੜਾ ਪ੍ਰਸ਼ਾਸਨ ਦੇ ਨਾਲ ਮੀਟਿੰਗ ਆ ਕਿ ਉਸ ਤੋਂ ਬਾਅਦ ਕਿਸਾਨ ਆਗੂ ਕਹਿੰਦੇ ਕੀ ਨੇ, ਉਸ ਦੇ ਬਾਰੇ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਤਮਾਮ ਉਮਰ ਦੇ ਲੋਕ ਨੇ, ਕਿਸਾਨ ਨੇ ਪਹੁੰਚੇ ਹੋਏ ਨੇ, ਸ਼ਾਂਤਮਈ ਪ੍ਰਦਰਸ਼ਨ ਦੇ ਨਾਲ ਅੱਗੇ ਵਧਣਾ ਚਾਹੁੰਦੇ ਆ। ਬਾਪੂ ਜੀ, ਕਿਵੇਂ ਲੱਗਦਾ ਮਾਹੌਲ 13-14 ਵਾਲਾ ਬਣ ਸਕਦਾ ਦੁਬਾਰਾ?
ਬਣ ਸਕਦਾ ਜੀ, ਇਹ 'ਚ ਕੋਈ ਸ਼ੱਕ ਨਹੀਂਗਾ, ਉਸੇ ਤਰ੍ਹਾਂ ਹੀ ਬਣ ਸਕਦਾ। ਹਾਂਜੀ,
ਤੇ ਫਿਰ ਜੇ ਉਸ ਤਰੀਕੇ ਦਾ ਮਾਹੌਲ ਬਣਦਾ ਤੇ ਪਹਿਲਾਂ ਵੀ ਆਗੂਆਂ ਦੇ ਅਨੁਸਾਰ ਕਿ 400 ਬੰਦਾ ਫੱਟੜ ਹੋ ਗਿਆ, 70 ਬਹੁਤ ਗੰਭੀਰ ਹੋ ਗਏ, 2-3 ਸ਼ਹੀਦ ਵੀ ਹੋਏ ਨੇ, ਫਿਰ ਉਹ ਗਿਣਤੀ ਲੱਗਦਾ ਕਿ ਵੱਧ ਸਕਦੀ ਹੈ, ਉਸ ਦਾ ਡਰ ਹੈ ਇੱਕ?
ਇਹ ਹੁਣ ਸਰਕਾਰ ਦੀ ਮਰਜ਼ੀ ਹੈ ਜੀ, ਉਹ ਕੀ ਕਰਨਾ ਚਾਹੁੰਦੀ ਹੈ। ਅਸੀਂ ਤਾਂ ਸ਼ਾਂਤਮਈ ਅੱਗੇ ਵਧਾਂਗੇ, ਸਾਡੇ ਆਗੂਆਂ ਵੱਲੋਂ ਹੁਕਮ ਹੈ ਵੀ ਸ਼ਾਂਤਮਈ ਅੱਗੇ ਵਧਾਂਗੇ। ਆਗੂ ਅੱਗੇ ਲੱਗਣਗੇ, ਬਾਕੀ ਸਭ ਪਿੱਛੇ ਲੱਗਣਗੇ।
ਤੇ ਉਹ ਹੁਣ ਸਰਕਾਰ ਨੇ ਵੇਖੋ ਕੀ ਕਰਨਾ।
ਤਾਂ ਵੀ ਨਹੀਂ ਪਿੱਛੇ ਹਟਾਂਗੇ, ਪੀਸਫੁਲੀ ਧਰਨੇ ਤੇ ਜਾਣਾ। ਅਸੀਂ ਕਿਸੇ ਨੂੰ ਇਹ ਮਾੜਾ ਨਹੀਂ, ਅਸੀਂ ਉਹਨਾਂ ਦੀ ਸਰਕਾਰ ਨੂੰ ਫੁੱਲ ਵੀ ਨਹੀਂ ਤੋੜਨਾ। ਆਪਣੇ ਸੰਦਾਂ ਦੇ ਆਪਣੇ ਬੈਰੀਕੇਡ ਤੋੜਦੇ ਤੋੜਦੇ ਜੋ ਵੀ ਕੁਝ ਹੋਇਆ ਸਰਕਾਰ ਕਰ ਲੇ।
ਜਿਹੜੀ ਤੁਸੀਂ ਵੀ ਮੰਨਦੇ ਹੋ ਕਿ ਸ਼ਾਂਤਮਈ ਰਹਿ ਕੇ ਜਿਹੜਾ ਪ੍ਰਦਰਸ਼ਨ ਕਰਕੇ ਸਰਕਾਰ ਤੇ ਦਬਾਅ ਬਣਾਇਆ ਜਾ ਸਕਦਾ, ਉਹਦੇ ਵਰਗੀ ਰੀਸ ਨਹੀਂ।
ਹਾਂ, ਜਿਹੜਾ ਪੀਸਫੁਲੀ ਸਾਡਾ ਧਰਨਾ ਨਾ, ਅਸੀਂ ਜੇ ਹੱਥ ਚੁੱਕਾਂਗੇ ਨਾ ਸਰਕਾਰ ਗਾੜੀ ਕੋਈ ਨਹੀਂ। ਅਸੀਂ ਆਪਣਾ ਪੀਸਫੁਲੀ ਧਰਨੇ ਨਾਲ ਜਾਣਾ, ਅਸੀਂ ਆਪਣੀ ਸ਼ਾਂਤਮਈ ਧਰਨਾ ਲੈ ਕੇ ਜਾਣਾ। ਅਸੀਂ ਆਪਣੇ ਆਗੂ ਸਾਡੇ ਅੱਗੇ ਜਾ ਰਹੇ ਆ, ਅਸੀਂ ਜਿਹੜੇ ਉਹਨਾਂ ਦੇ ਵਰਕਰ ਆ, ਅਸੀਂ ਅੱਗੇ ਉਹਨਾਂ ਨੂੰ ਨਹੀਂ ਜਾਣ ਦੇਣਾ, ਪਰ ਅਸੀਂ ਆਪ ਅੱਗੇ ਲੜਾਂਗੇ, ਪਰ ਆਗੂ ਆਖਣ ਦਾ ਅਸੀਂ ਅੱਗੇ ਆਪ ਜਾਵਾਂਗੇ। ਇਸ ਕਰਕੇ ਹੌਲੀ ਹੌਲੀ ਅਸੀਂ ਤੁਰੇ ਜਾਣਾ। ਮਸ਼ੀਨਾਂ ਵੀ ਆਉਂਦੀਆਂ ਆ, ਸਭ ਕੁਝ ਤੋੜ ਭੰਨ ਕੇ ਅੱਜ ਬੈਰੀਕੇਡ ਤੋੜਾਂਗੇ। ਅੱਜ ਕੋਈ ਜੇ ਕੋਈ ਗੌਰਮੈਂਟ ਨੇ ਕੋਈ ਰਾਏ ਨਾ ਦਿੱਤੀ, ਕੋਈ ਨਾ ਅੱਜ ਕੋਈ ਸਾਡੀ ਮੀਟਿੰਗ ਦਾ ਕੋਈ ਹਿੱਸਾ ਲਿਆ, ਫਿਰ ਅਸੀਂ ਅੱਜ ਜਾਵਾਂਗੇ।
ਸੋ ਦੇਖੋ, ਮੌਸਮ ਵੀ ਅੱਜ ਸਵੇਰ ਦਾ ਧੁੰਦ ਵਾਲਾ ਖਰਾਬ ਹੈ ਤੇ ਪਰ ਇੱਧਰ ਜਿਹੜੇ ਜੋਸ਼ ਨੇ ਉਹ ਲਗਾਤਾਰ ਬਰਕਰਾਰ ਹੈ ਕਿਸਾਨਾਂ ਦਾ।